ਹੜ੍ਹ ਪੀੜਤਾਂ ਦੀ ਮਦਦ ਲਈ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਰਦਾਰ Balbir Singh pannu ਆਏ ਅੱਗੇ। ਹੜ੍ਹ ਪੀੜਤਾਂ ਦੀ ਮਦਦ ਲਈ Balbir Singh pannu ਆਪਣੇ ਦਫ਼ਤਰ ਅਲੀਵਾਲ ਤੋਂ ਖਾਣ ਪੀਣ ਦੇ ਸਮਾਨ ਤੋਂ ਇਲਾਵਾ ਪਸ਼ੂਆਂ ਦਾ ਚਾਰਾ ਲੈ ਕੇ ਡੇਰਾ ਬਾਬਾ ਨਾਨਕ ਦੇ ਪਿੰਡਾਂ ਵੱਲ ਹੋਏ ਰਵਾਨਾ। Balbir Singh pannu ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਦੁੱਖ ਦੀ ਘੜੀ ਵਿੱਚ ਹਰ ਇੱਕ ਨੂੰ ਦੁੱਖ ਵੰਡਾਉਣਾ ਚਾਹੀਦਾ ਹੈ ਅਤੇ ਆਪਣੀ ਨੇਕ ਕਮਾਈ ਵਿੱਚੋਂ ਜਿੰਨਾ ਵੀ ਹੋ ਸਕੇ ਦਸਵੰਧ ਕੱਢ ਕੇ ਮਦਦ ਕਰਨੀ ਚਾਹੀਦੀ ਹੈ। Balbir Singh pannu ਨੇ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਕਿਸੇ ਨੂੰ ਵੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਅਤੇ ਸਾਰਿਆਂ ਨੂੰ ਮਿਲ ਕੇ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ। Balbir Singh pannu ਨੇ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਸਮਾਜ ਸੇਵੀਆਂ ਨੂੰ ਜ਼ਰੂਰ ਹਿੱਸਾ ਪਾਉਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਸੰਕਟ ਆਇਆ। ਕਈ ਜ਼ਿਲ੍ਹਿਆਂ ਦੇ ਵਿੱਚ ਪਾਣੀ ਦੇ ਜੋ ਦਰਿਆ ਟੁੱਟ ਗਏ ਨੇ, ਉਹ ਟੁੱਟਣ ਦਾ ਕਰਕੇ ਕਈ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਬਹੁਤ ਵੱਡੇ ਤਾਦਾਦ ਦੇ ਵਿੱਚ ਪਾਣੀ ਪਹੁੰਚ ਚੁੱਕਾ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਬੜੇ ਹਰ ਇੱਕ ਉਪਰਾਲਾ ਕਰ ਰਹੀ ਹੈ, ਹਰ ਇੱਕ ਉਪਰਾਲਾ ਕਰ ਰਹੀ ਹੈ ਕਿ ਕਿਸੇ ਦੇ ਪਰਿਵਾਰ ਦੇ ਜੀਅ ਦੀ ਜਾਨ ਨਾ ਜਾਵੇ, ਕਿਸੇ ਦਾ ਪਰਿਵਾਰ ਦਾ ਜੀਅ ਕੋਈ ਰਾਸ਼ਨ ਤੋਂ ਜਾਂ ਕਿਸੇ ਕਮੀ ਤੋਂ ਨਾ ਕੋਈ ਰਹਿ ਜਾਏ ਕਿਸੇ ਦੀ ਸੇਵਾ ਦੇ ਵਿੱਚ। ਔਰ ਮੇਰੀ ਪੂਰੇ ਪੰਜਾਬੀਆਂ ਨੂੰ ਔਰ ਪੂਰੇ ਜਿੰਨੇ ਵੀ ਸਾਡੇ ਸਮਾਜ ਸੇਵੀ ਭਰਾ ਨੇ, ਜਿੰਨੇ ਸਾਡੇ ਪਿੰਡਾਂ ਦੇ ਪੰਚ, ਸਰਪੰਚ, ਅਹੁਦੇਦਾਰ, ਉਹਨਾਂ ਨੂੰ ਔਰ ਜਿੰਨੇ ਵੀ ਸਾਡੇ ਐਨ ਆਰ ਆਈ ਭਰਾ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਦੇ ਥਰੂ, ਆਪਣੇ ਸੱਜਣਾ ਮਿੱਤਰਾਂ ਦੇ ਥਰੂ, ਆਪਣੇ ਪਿੰਡ ਵਾਸੀਆਂ ਦੇ ਥਰੂ ਵੱਧ ਤੋਂ ਵੱਧ ਉਹਨਾਂ ਪਰਿਵਾਰਾਂ ਤੱਕ ਜੋ ਵੀ ਤਿਲ ਫੁੱਲ ਜੋ ਵੀ ਤਿਲ ਫੁੱਲ ਪਹੁੰਚਾ ਸਕਦੇ ਤੇ ਜ਼ਰੂਰ ਪਹੁੰਚਾਓ। ਸਰਕਾਰ ਹਰ ਇੱਕ ਉਪਰਾਲਾ ਕਰ ਰਹੀ ਹੈ, ਲੇਕਿਨ ਸਰਕਾਰ ਦੀ ਗਾਈਡਲਾਈਨ ਦੇ ਨਾਲ ਨਾਲ ਵੀ ਚੱਲੋ। ਮੈਂ ਉਹਨਾਂ ਨੂੰ ਆਹਨਾ ਵੀ ਸਰਕਾਰ ਦੀ ਗਾਈਡਲਾਈਨ ਦੇ ਨਾਲ ਚੱਲੋ, ਤਾਂ ਜੋ ਸਰਕਾਰ ਕਿਸੇ ਦੇ ਪਰਿਵਾਰ ਦੇ ਜੀਅ ਨੂੰ ਕੱਢਣ ਦੇ ਵਿੱਚ, ਉਹਦੇ ਤੱਕ ਸਮੱਗਰੀ ਪਹੁੰਚਾਉਣ ਦੇ ਵਿੱਚ ਕਾਮਯਾਬ ਹੋ ਸਕੇ। ਮਾਨ ਸਾਹਿਬ ਨੇ ਬੜੀ ਵੱਡੀ ਗੁਰਦਾਸਪੁਰ ਨੂੰ ਕੱਲ੍ਹ ਪਰਸੋਂ ਇੱਕ ਹੈਲਪ ਦਿੱਤੀ ਆਪਣੇ ਵੱਲੋਂ, ਜਿਹੜਾ ਉਹਨਾਂ ਦਾ ਹੈਲੀਕਾਪਟਰ ਸੀ ਉਹ ਦੇ ਕੇ ਗਏ ਨੇ। ਉਹ ਹੈਲੀਕਾਪਟਰ ਤਾਂ ਦੇ ਕੇ ਗਏ ਨੇ ਵੀ ਕਿਸੇ ਵੀ ਪਿੰਡ ਦੇ ਵਿੱਚ ਜਾਂ ਡੇਰੇ ਤੇ ਕੋਈ ਰਿਹਾਇਸ਼ ਹੋਵੇ, ਕੋਈ ਭਰਾ ਇਕੱਲਾ ਨਾ ਫਸਿਆ ਹੋਵੇ, ਉਹਨੂੰ ਕੱਢਣ ਦੇ ਵਿੱਚ ਕਾਮਯਾਬ ਹੋ ਸਕੀਏ। ਮੇਰੀ ਸਾਰੇ ਹਿੰਦੁਸਤਾਨੀਆਂ ਨੂੰ, ਸਾਰੇ ਪੰਜਾਬੀਆਂ ਨੂੰ ਔਰ ਦੇਸ਼ਾਂ ਪ੍ਰਦੇਸ਼ਾਂ ਵਿੱਚ ਜਿੰਨੇ ਵੀ ਸਾਡੇ ਭਰਾ ਵੱਸਦੇ ਨੇ ਸਾਰਿਆਂ ਨੂੰ, ਔਰ ਜਿੰਨੇ ਵੀ ਸਾਡੇ ਸਮਾਜ ਸੇਵੀ ਸਮਾਜ ਸੇਵੀ ਭਰਾ ਬਹੁਤ ਸੇਵਾ ਕਰ ਰਹੇ ਨੇ, ਗੁਰੂ ਘਰਾਂ ਚੋਂ ਲੰਗਰ ਪੱਕ ਕੇ ਜਾ ਰਹੇ ਨੇ, ਬਹੁਤ ਸੇਵਾ ਜਾਰੀ ਹੈ ਔਰ ਸੇਵਾ ਦੀ ਕਿਸੇ ਗੱਲ ਦੀ ਕਮੀ ਨਹੀਂ ਰਹਿ ਰਹੀ। ਜੇ ਅੱਜ ਦੀ ਡੇਟ ਦੇ ਵਿੱਚ ਵੇਖੀਏ, ਜੇ ਅੱਜ ਦੀ ਤਰੀਕ ਦੇ ਵਿੱਚ, ਅੱਜ ਜੋ ਅੱਜ ਦਾ ਮਾਹੌਲ ਹੈ ਡੇਰਾ ਬਾਬਾ ਨਾਨਕ ਦੇ ਨਾਲ ਜੋ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲੱਗ ਰਿਹਾ ਹੈ, ਦੀਨਾਨਗਰ ਲੱਗ ਰਿਹਾ, ਉੱਥੇ ਪਸ਼ੂਆਂ ਦੇ ਚਾਰੇ ਦੀ ਔਰ ਪੀਣ ਵਾਲੇ ਪਾਣੀ ਦੀ, ਇਹ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਜ਼ਰੂਰੀ ਜਿਹੜੀ ਅੱਜ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਪ੍ਰਸ਼ਾਦੇ ਵੀ ਪੱਕ ਕੇ ਜਾ ਰਹੇ ਨੇ, ਰਾਸ਼ਨ ਦੀ ਕੋਈ ਕਮੀ ਨਹੀਂ ਆਉਣੀ, ਕੋਈ ਕਮੀ ਨਹੀਂ ਆ ਰਹੀ। ਮੇਨ ਕਮੀ ਆ ਰਹੀ ਹੈ ਪਸ਼ੂਆਂ ਦੇ ਚਾਰੇ ਦੀ ਔਰ ਪੀਣ ਵਾਲੇ ਪਾਣੀ ਦੀ। ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਵੀ ਜਿਹੜੇ ਜਿਹੜੇ ਭਰਾ ਨੇ ਯੋਗਦਾਨ ਤਿਲ ਫੁੱਲ ਪਾਉਣਾ ਹੈ, ਕੋਸ਼ਿਸ਼ ਕਰੋ ਵੀ ਵੱਧ ਤੋਂ ਵੱਧ ਪੀਣ ਵਾਲਾ ਪਾਣੀ ਔਰ ਪਸ਼ੂਆਂ ਦਾ ਚਾਰਾ ਵੱਧ ਤੋਂ ਵੱਧ ਪਹੁੰਚਾਓ। ਮੇਰੀ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਭਰਾਵਾਂ ਨੂੰ, ਮੇਰੀ ਜਿੰਨੇ ਵੀ ਸਮਾਜ ਸੇਵੀ ਭਰਾ ਨੇ ਉਹਨਾਂ ਨੂੰ ਔਰ ਜਿੰਨੇ ਵੀ ਦੂਜੀਆਂ ਪਾਰਟੀਆਂ ਦੇ ਅਹੁਦੇਦਾਰ ਉਹਨਾਂ ਨੂੰ ਵੀ ਇਕੱਠੇ ਹੋ ਕੇ, ਪਾਰਟੀ ਬਾਜ਼ੀਆਂ ਨੂੰ ਛੱਡ ਕੇ ਇਕੱਠੇ ਹੋ ਕੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਬਿਲਕੁਲ ਹਦਾਇਤਾਂ ਦਿੱਤੀਆਂ ਨੇ, ਪਾਰਟੀ ਬਾਜ਼ੀ ਤੋਂ ਉੱਠ ਉੱਠ ਕੇ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਮਾਜ ਸੇਵਾ ਦੀ ਤੌਰ ਤੇ ਕੰਮ ਕਰ ਰਹੇ ਹਾਂ। ਔਰ ਜਿੰਨੇ ਵੀ ਸਾਡੇ ਹਲਕੇ ਨੇ, ਸਾਰੇ ਹਲਕਿਆਂ ਦੇ ਐਮਐਲਏ ਸਾਹਿਬਾਨਾਂ ਨੂੰ, ਮੰਤਰੀ ਸਾਹਿਬਾਨਾਂ ਨੂੰ ਔਰ ਜਿੰਨੇ ਵੀ ਸਾਡੇ ਹਲਕਿਆਂ ਦੇ ਇੰਚਾਰਜ ਨੇ ਉਹਨਾਂ ਨੂੰ ਸਾਰਿਆਂ ਨੂੰ ਸਰਕਾਰ ਵੱਲੋਂ ਬਿਲਕੁਲ ਹਦਾਇਤਾਂ ਨੇ ਵੀ ਜਿਹੜੀ ਵੀ ਚੀਜ਼ ਦੀ ਲੋੜ ਹੈ ਦੱਸੋ, ਅਸੀਂ ਉਹ ਚੀਜ਼ ਤੁਹਾਨੂੰ ਉਸੇ ਵੇਲੇ ਪ੍ਰੋਵਾਈਡ ਕਰਾਵਾਂਗੇ ਤਾਂ ਜੋ ਕਿਸੇ ਦੇ ਪਰਿਵਾਰ ਦੇ ਜੀਅ ਨੂੰ ਕੋਈ ਨੁਕਸਾਨ ਨਾ ਪਹੁੰਚੇ। ਆਪਣੇ ਵੱਲੋਂ ਅਸੀਂ ਥੋੜ੍ਹੀ ਜਿਹੀ ਸਮੱਗਰੀ, ਥੋੜ੍ਹਾ ਜਿਹਾ ਪਸ਼ੂਆਂ ਦਾ ਚਾਰਾ ਔਰ ਥੋੜ੍ਹਾ ਜਿਹਾ ਪੀਣ ਵਾਲਾ ਪਾਣੀ। ਮੈਂ ਇਹ ਤਾਂ ਬੇਨਤੀ ਕਰ ਰਿਹਾ ਵੀ ਦਸਵੰਧ ਸਾਰੇ ਇੱਕ ਭਰਾ ਦਾ ਅੱਜ ਦੀ ਅੱਜ ਦੀ ਤਰੀਕ ਦੇ ਵਿੱਚ, ਅੱਜ ਦੀ ਸੰਕਟ ਦੀ ਘੜੀ ਦੇ ਵਿੱਚ ਹਰ ਇੱਕ ਭਰਾ ਦਾ ਜੀ ਦਸਵੰਧ ਕੱਢਣਾ ਬਣਦਾ, ਭਾਵੇਂ ਕੋਈ ਦਸ ਰੁਪਏ ਦਾ ਦਸਵੰਧ ਕੱਢੇ, ਭਾਵੇਂ ਕੋਈ ਸੌ ਦਾ, ਭਾਵੇਂ ਕੋਈ ਦਸ ਹਜ਼ਾਰ ਦਾ, ਭਾਵੇਂ ਜਿੰਨੀ ਕਿਸੇ ਦੀ ਜਿੰਨੀ ਕਿਸੇ ਦੀ ਸਮਰੱਥਾ ਹੈ, ਜਿੰਨੀ ਕਿਸੇ ਦੀ ਭਾਵਨਾ ਹੈ, ਜਿੰਨਾ ਕਿਸੇ ਦਾ ਕਮਰ ਭਾਰ ਝੱਲਦੀ, ਮੈਂ ਇਹ ਵੀ ਕਹਿ ਸਕਦਾ ਵੀ ਜਿੰਨਾ ਕਿਸੇ ਦਾ ਦਸਵੰਧ ਕੱਢਣ ਦੇ ਵਿੱਚ ਹਿੱਸਾ ਬਣਦਾ, ਆਪਣਾ ਹਿੱਸਾ ਜ਼ਰੂਰ ਪਾਓ। ਬਹੁਤ ਬਹੁਤ ਧੰਨਵਾਦ ਜੀ। ਆਸ ਕਰਦਾ, ਉਮੀਦ ਕਰਦਾ ਹਰ ਪਰਿਵਾਰ, ਹਰ ਜੀ, ਹਰ ਅਹੁਦੇਦਾਰ, ਹਰ ਜ਼ਿੰਮੇਵਾਰ ਬੰਦਾ ਇਸ ਵੀਡੀਓ ਨੂੰ ਦੇਖ ਕੇ ਆਪਣੀ ਪਹੁੰਚ ਜਿਹੜੇ ਜਿਹੜੇ ਪਰਿਵਾਰ ਸਾਡੇ ਉੱਥੇ ਫਸੇ ਨੇ ਉਹਨਾਂ ਤੱਕ ਜ਼ਰੂਰ ਕਰੂਗਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।